ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਨਾਗ ਆਪਾਂ ਤੁਹਾਨੂੰ ਜਿਹੜੀਆਂ ਵਹਿੜਾਂ ਵੀ ਦਿਖਾਉਣੀਆਂ ਨੇ, ਇੱਕ ਝੋਟੀ ਦਿਖਾ ਦਿਆਂਗੇ ਮੁਰਾ ਬਰੀਡ ਦੇ ਵਿੱਚ। ਇਹ ਝੋਟੀ ਵੀਰ ਹੋਣੀ ਸੇਲ ਕਰਦੇ ਆ। ਤਿੰਨ ਵਹਿੜਾਂ ਨੇ, ਸੂਏ ਸੂਏ ਪਸ਼ੂ ਆ ਸਾਰੇ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਠੀਕ ਆ ਜੀ। ਇੱਕ ਤਰੀਕ ਅੱਜ ਤੁਸੀਂ ਨੋਟ ਕਰ ਲਓ, ਦਸ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਛੇ ਵਜੇ ਇਹ ਆਪਾਂ ਵੀਡੀਓ ਕਵਰ ਕਰਦੇ ਪਏ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸੋ ਜਿਹੜੀ ਵੀ ਚੀਜ਼, ਜਿਹੜਾ ਵੀ ਪਸ਼ੂ ਕਿਸੇ ਫਾਰਮਰ ਭਰਾ ਨੂੰ ਪਸੰਦ ਆਊਗਾ, ਠੀਕ ਆ ਜੀ, ਇੱਥੇ ਆਣ ਕੇ ਬਿਲਕੁਲ ਚੋ ਚਵਾ ਕੇ ਆਪਣੀ ਇੱਕ ਟਾਈਮ ਦੋ ਟਾਈਮ ਤੁਸੀਂ ਤਸੱਲੀ ਕਰ ਲਿਆ ਜੇ। ਸਭ ਤੋਂ ਪਹਿਲਾਂ ਨਿਸ਼ਾਨ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ, ਕਾਇਮ
ਕਾਇਮ ਕਾਇਮ, ਕਿਰਪਾ ਬਾਬੇ ਦੀ ਵੀਰ ਜੀ, ਠੀਕ ਠਾਕ ਜੀ।
ਚੱਲ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਤਾਂ ਵੀ ਨਿਸ਼ਾਨ, ਇੱਕ ਤਾਂ ਥੋੜਾ ਜਿਹਾ ਕੁਵੇਲਾ ਹੋ ਗਿਆ ਆਪਾਂ ਨੂੰ, ਪਰ ਵੀਡੀਓ ਦੇ ਵਿੱਚ ਥੋੜਾ ਜਿਹਾ ਆਪਾਂ ਤਸੱਲੀ ਦੇ ਨਾਲ ਪਸ਼ੂ ਦਿਖਾ ਦਿਆਂਗੇ।
ਹਾਂਜੀ। ਕੋਈ ਨਹੀਂ, ਤਸੱਲੀ ਨਾਲ ਵਿਖਾਵਾਂਗੇ ਵੀਰ ਜੀ।
ਬਾਕੀ ਡਿਟੇਲ ਪੂਰੀ ਤਸੱਲੀ ਨਾਲ ਜਿੰਨੇ ਕੁ ਦੁੱਧ ਤੇ ਐਨੀਮਲ ਚੱਲਣ ਦਾ ਪ੍ਰੋਪਰ ਡਿਟੇਲ ਦੇ ਦਿਆ ਜੀ।
ਠੀਕ ਹੈ ਵੀਰ ਜੀ।
ਤੇ ਬਾਕੀ ਨਿਸ਼ਾਨ
ਆ ਝੋਟੀ ਮ- ਵੀਰ ਜੀ ਪਹਿਲਾਂ ਸੂਈ ਆ, ਮੂੰਹੋਂ ਦੋ ਦੰਦ ਆ ਹਜੇ ਸੱਟੇ।
ਦੋਂਦੀ ਦੋਂਦੀ ਝੋਟੀ ਕੱਟੀ ਆ।
ਹਾਂਜੀ ਹਾਂਜੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਦੇ ਵੀਰ ਜੀ।
ਲਓ ਜੀ, ਮਗਰ ਇਹਦੇ ਕੱਟਾ ਮੇਲ ਕਾਫ।
ਇਹ ਨਾ ਥੋੜਾ ਜਿਹਾ ਮਾੜੀ ਜੀ ਸੱਟ ਜੀ ਲੱਗ ਗਈ ਆ, ਬੱਚਾ ਥੋੜੇ ਘੱਟ ਲੱਤ ਲਾਉਂਦਾ, ਉਹ ਵੱਛੀ ਖੁੱਲ ਗਈ, ਉਹਨੇ ਢੁੱਡ ਮਾਰੀ ਸੀ ਤੇ ਉਦਾਂ ਵਧੀਆ ਐਕਟਿਵ ਉੱਠਦਾ।
ਠੀਕ ਆ ਜੀ, ਹੈ ਮਗਰ ਕੱਟਾ ਇਹਦੇ ਹਨਾ।
ਹਾਂ, ਉਦਾਂ ਵਧੀਆ ਉੱਠਦਾ ਬਹਿੰਦਾ ਵਾ।
ਠੀਕ ਹੈ ਵੀਰੇ।
ਹਾਂ,
ਲਓ ਵੀ ਝੋਟੀ ਦੋਸਤੋ ਬਹੁਤ ਸ਼ੌਕੀਨ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ। ਦੁੱਧ ਕਿੰਨਾ? ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਵੀਰ ਜੀ।
ਲਓ ਜੀ, ਗਿਆਰਾਂ ਬਾਰਾਂ ਕਿਲੋ ਜਿਹੜਾ ਦੁੱਧ।
ਆਂਦੀ ਨੀ ਕੁਛ ਵੀ ਵੀਰ ਜੀ, ਏਦਾਂ ਹੀ ਬਹਿ ਜਾਓ ਭਾਵੇਂ, ਕੋਈ ਪਰਵਾਹ ਨਹੀਂ ਆ।
ਲੈ ਵੀ ਪਹਿਲਣ ਝੋਟੀ ਆ, ਠੀਕ ਆ ਜੀ, ਪਰ ਵੇਖੋ ਠੰਡੀ ਮਿੱਠੀ ਵੀ ਬੱਚਾ ਕਿਸੇ ਭਰਾ ਨੇ ਛੱਡਣਾ ਛੱਡ ਲਓ, ਅਦਰਵਾਈਜ਼ ਲੋੜ ਨਹੀਂ, ਠੀਕ ਆ ਜੀ। ਵੀ ਠੰਡੀ ਮਿੱਠੀ ਬਹੁਤ ਜ਼ਿਆਦੀ ਆ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਆਂਦੀ ਕੁਛ ਨਹੀਂ ਆ ਤੇ ਭਾਵੇਂ ਭਾਵੇਂ ਪਹਾੜਾ ਪਾਓ ਭਾਵੇਂ ਨਾ ਪਾਓ ਵੀਰ ਜੀ, ਏਦਾਂ ਹੀ ਪਸਮ ਪੈਂਦੀ ਆ।
ਤੇ ਠੀਕ ਆ। ਸੋ ਗਿਆਰਾਂ ਬਾਰਾਂ ਕਿਲੋ ਦੁੱਧ, ਪਹਿਲਾ ਸੂਆ ਝੋਟੀ, ਮੂੰਹੋਂ ਦੰਦੀ ਦੋਂਦੀ, ਠੀਕ ਆ ਜੀ, ਪਿਓਰ ਦੋ ਦੰਦ ਹੈ।
ਆਂਦੀ ਨੀ ਕੁਛ ਵੀ।
ਨਿਸ਼ਾਨ ਇੱਕ ਵਾਰੀ ਖੋਲ ਕੇ ਨੂੰ ਤੋੜ ਕੇ ਦਿਖਾ ਦੇ ਭਰਾ। ਸੋ ਅੱਜ ਦੋਸਤੋ ਅਠਾਰਾਂ ਵੀਹ ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਕਟਾ ਮੇਲ ਕਾਫ ਆ। ਹਾਈਟ ਕੱਦ ਮੀਡੀਅਮ ਜੀ ਇਸ ਝੋਟੀ ਦੀ ਆ। ਹਜੇ ਤਕਰੀਬਨ ਜੇਕਰ ਆਪਾਂ ਦੇਖੀਏ ਤੇ ਦੋ ਦੇ ਦੰਦ ਸਿੱਟੇ ਆ, ਠੀਕ ਆ ਜੀ। ਤੇ ਢਾਈ ਕੁ ਸਾਲ ਦੀ ਉਮਰ ਆ ਕੱਟੀ ਦੀ।
ਆ ਜਾ ਆ ਜਾ ਪੁੱਤ।
ਕੱਲ ਨੂੰ ਇਹਨੇ ਜਵਾਨ ਹੋਣਾ, ਹਜੇ ਢਾਈ ਸਾਲ ਹੀ ਤੁਸੀਂ ਤਿੰਨ ਸਾਲ ਹੀ ਹੋਰ ਮੰਨ ਕੇ ਚੱਲੋ ਤੇ ਦੋ ਢਾਈਆਂ ਤਿੰਨਾਂ ਸਾਲਾਂ ਦੇ ਵਿੱਚ ਹਾਈਟ ਕੱਦ ਹੋਰ ਵੀ ਚੰਗਾ ਕਰੂਗੀ।
ਰਾਏ ਮੜੀ ਫਲੈਸ਼ ਜਗਾ ਦੀ ਨਾਲ।
ਬਾਕੀ ਨਿਸ਼ਾਨ ਸਾਹਿਬ ਝੋਟੀ ਬਹੁਤੀ ਖਰੀ ਆ ਨਾ, ਤਕਰੀਬਨ ਚਲੋ ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ।
ਹਾਂਜੀ ਵੀਰ ਜੀ। ਹਾਂ, ਗਿਆਰਾਂ ਬਾਰਾਂ ਕਿਲੋ ਵੀਰ ਜੀ ਹਾਜ਼ਰ ਦੁੱਧ।
ਹੁਣ ਪਹਿਲਣ ਝੋਟੀ ਤੋਂ ਜਿੰਨੀ ਕੁ ਆਸ ਆਪਾਂ ਕਰਦੇ ਉਹਨਾਂ ਕੁ ਦੁੱਧ ਚਵਾਈ ਜਾਣ ਡਈ ਆ।
ਨਾਲੇ ਪਹਿਲਾਂ ਪਲੂਣ ਸੂਈ ਆ ਵੀਰ ਜੀ, ਕੋਈ ਇਹ ਨਹੀਂ ਆ ਬਾਹਰੋਂ ਲਿਆਂਦੀ ਆ, ਇਹ ਨਹੀਂ ਆ ਕੋਈ ਸ਼ੂਕਰ ਸ਼ਾਕਰ ਨਹੀਂ ਆਇਆ, ਨਾ ਡਰਦੀ ਆ।
ਹਾਂ ਲਓ ਵੀ
ਧਾਰ ਜਿੱਦਾਂ ਮਰਜੀ ਐ, ਬੱਚੇ ਦੀ ਨਹੀਂ ਪਰਵਾਹ ਕਰਦੀ।
ਬਿਲਕੁਲ। ਸੋ ਪਹਿਲਣ ਕੱਟੀ ਝੋਟੀ ਤੋਂ ਦੋਸਤੋ ਆਪਾਂ ਇੰਨੀ ਕੁ ਉਮੀਦ ਕਰ ਸਕਦੇ ਹਾਂ ਵੀ ਚਲੋ ਵੈਸੇ ਤਾਂ ਨੌ ਨੌ ਅੱਠ ਅੱਠ ਕਿਲੋ ਤੇ ਬ੍ਰੇਕਾਂ ਲੱਗ ਜਾਂਦੀਆਂ ਨੇ, ਚਲੋ।
ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਵੀਰ ਜੀ ਆ, ਥਣ ਵੀ ਪੂਰਾ ਵਿੱਥਾਂ ਵਿਰ ਲਾਉਂਦੇ ਆ, ਪਸਮਾ ਵੀ ਉਸੇ ਵੇਲੇ ਮਾਰਦੀ, ਕੋਈ ਪਰਵਾਹ ਨਹੀਂ ਆ।
ਠੀਕ ਹੈ ਜੀ।
ਹਾਂ ਹਾਏ ਮੁੱਲ ਇੱਕ ਪੈਂਤੀ ਨਹੀਂ, ਚਾਲੀ ਨਹੀਂ ਕਰਨਾ, ਇੱਕ ਤੀਹ ਦੀ ਦੇ ਦਈਏ ਵੀਰ ਜੀ।
ਹਾਂ, ਇੱਕ ਤੀਹ ਦੀ।
ਹਾਂਜੀ।
ਹੋਰ ਵੀ ਕਰਨਾ ਮਾਨਤਨ ਕਰ ਦਈਏ।
ਸਤਾਈ ਦੀ ਦੇ ਦਈਏ।
ਸਤਾਈ ਦੀ ਦੇ ਦੇ।
ਹਾਂਜੀ ਵੀਰ ਜੀ, ਐਂਡ ਹੀ ਹੈ ਵੀਰ ਜੀ।
ਐਂਡ ਹੀ ਹੈ ਬਸ। ਲਓ ਵੀ ਇੱਕ ਸਤਾਈ ਦੀ ਦੋਸਤੋ ਇਹ ਜਿਹੜੀ ਹਾਂ ਨਾ।
ਇੱਕ ਪੱਚੀ ਦੀ ਦੇ ਦਾਂਗੇ ਵੀਰ ਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਲਓ ਵੀ ਸਵਾ ਲੱਖ ਦੀ ਅੱਜ ਝੋਟੀ ਤੁਹਾਨੂੰ ਮਿਲਦੀ ਪਈ ਆ, ਸ਼ੌਕੀਨ ਝੋਟੀ ਆ, ਠੀਕ ਆ ਜੀ। ਸੋ ਇਹੋ ਜਿਹੀਆਂ ਝੋਟੀਆਂ ਸਾਰੇ ਭਰਾਵਾਂ ਨੂੰ ਪਤਾ, ਠੀਕ ਆ ਜੀ, ਅੱਜ ਤੋਂ ਕੋਈ ਅੱਠਾਂ ਦਸਾਂ ਦਿਨਾਂ ਬਾਅਦ ਬਾਕੀ ਮੰਡੀ ਦੇ ਵਿੱਚ ਹਰੇਕ ਭਰਾ ਨੇ ਜਾ ਕੇ ਦੇਖਣਾ, ਠੀਕ ਆ।
ਬਾਕੀ ਆ ਵੇਲੋ ਥਣ ਥੁਣ ਵੀ ਪੂਰਾ ਪੁੱਟਿਆ ਵਾ, ਕੋਈ ਐ ਵਿੱਥਾਂ ਵੇਲਾ ਪੂਰੀਆਂ ਵਾ ਵੀਰ ਜੀ।
ਹਾਂ, ਠੀਕ ਆ ਵੀਰ। ਸੋ ਸਵਾ ਲੱਖ ਦੀ ਝੋਟੀ ਆ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਹੈ ਨਿਸ਼ਾਨ, ਦੂਜਾ ਸੂਆ,
ਇਹ ਦੂਜਾ ਸੂਆ ਸੂਈ ਵੀਰ ਜੀ, ਇਹ ਵੀਹਾਂ ਦਿਨਾਂ ਦੀ ਸੂਈ, ਮਗਰ ਵੱਛੀ ਵੱਛੀ ਗਈ ਮਾਰ, ਪ੍ਰੋਪਰ ਵੀਡੀਓ ਬਣੀ ਹੈਗੀ ਜੇਰ ਪਾਉਂਦੀ ਸਮੇਤ ਬੱਚੇ ਸਮੇਤ।
ਬਗੈਰ ਬੱਚਿਓਂ ਅੱਜ।
ਹਾਂਜੀ, ਵੀਹ ਕਿਲੋ ਵੀਰ ਜੀ ਕੰਡੇ ਵਾਲਾ ਦੁੱਧ ਹੋਊਗਾ।
ਕਿੰਨਾ ਦੁੱਧ? ਲਓ ਜੀ, ਵੀਹ ਕਿਲੋ ਦੁੱਧ ਕੰਡੇ ਵਾਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਵੀਹਾਂ ਕੁ ਦਿਨਾਂ ਦੀ ਸੂਈ ਆ ਹਨਾ।
ਹਾਂਜੀ, ਪ੍ਰੋਪਰ ਵੀਡੀਓ ਬਣੀ ਹੈਗੀ ਆ।
ਠੀਕ ਆ, ਕਰੋ ਚੈੱਕ।
ਹਾਂਜੀ,
ਬਾਕੀ ਮੇਰੇ ਭਰਾ ਢਾਂਚਾ ਢੂੰਚਾ ਦੇਖੋ, ਜਿੱਦਾਂ ਇੱਕ ਮੱਝ ਵੇਖ ਲਈ ਤੇ ਇੱਕ ਵਹਿੜ ਵੇਖ ਲਈ, ਇੱਕ ਗੱਲ ਹੀ ਆ। ਇਸ ਵਕਤ ਵੀਹ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ। ਬਾਕੀ ਥੱਬਿਆਂ ਦਾ ਲੇਵਾ ਕਰਮਾਂ ਵਾਲੀ ਲਈ ਫਿਰਦੀ ਆ ਹੁਣ, ਬਿਲਕੁਲ ਜਿਵੇਂ ਚਵਾਈ ਦਾ ਟਾਈਮ ਆ ਤੇ ਟਾਈਮੋ ਟਾਈਮ ਬਣੀ ਥਣੀ ਮੇਰਾ ਭਰਾ ਕੋਈ ਇਸੇ ਤਰ੍ਹਾਂ ਹੀ ਵੇਖ ਸਕਦਾ।
ਮੈਂ ਨਾ ਵੀਰ ਜੀ ਭਾਵੇਂ ਦੋ ਡੰਗ ਚੋਵੇ ਭਾਵੇਂ ਚਾਰ ਡੰਗ ਚੋਵੇ, ਤਸੱਲੀ ਕਰਾ ਕੇ ਦਵਾਂਗੇ ਵੀਰ ਜੀ। ਦੁੱਧ ਦਾ ਨਹੀਂ ਕਦੀ ਇੱਥੇ ਰਹਿੰਦੇ ਓਏ।
ਮੈਂ ਬਹੁਤਾ ਵਧੀਆ ਚੰਗਾ। ਬਾਕੀ ਕੰਪੈਕਟ ਅੱਡਰ ਆ, ਠੀਕ ਆ ਜੀ। ਲੇਵੇ ਅੱਡਰ ਦੀ ਕੁਆਲਿਟੀ ਤੁਸੀਂ ਵੇਖੋਗੇ ਤੇ ਕੰਪੈਕਟ ਅੱਡਰ, ਮੁੱਠੀ ਥਣ, ਕੋਈ ਫੋੜ ਛਾਂਗ ਨਹੀਂ ਗੀ। ਜਿੱਥੋਂ ਤੱਕ ਹੁਣ ਆਪਾਂ ਮੌਕੇ ਤੇ ਚੀਜ਼ ਦੇਖ ਰਹੇ ਹਾਂ, ਠੀਕ ਆ ਜੀ। ਕਈ ਵਾਰ ਬਹੁਤੇ ਭਰਾ ਫੋਨ ਕਰਦੇ ਆ ਵੀ ਭਰਾ ਤੁਸੀਂ ਉੱਥੇ ਪਹੁੰਚੇ ਜੇ।
WhatsApp ਤੇ ਜਿੱਦਾਂ ਮਰਜ਼ੀ ਮੈਨੂੰ ਮੈਸੇਜ ਕਰ ਲੈ ਪ੍ਰੋਪਰ, ਹੁਣ ਤੁਹਾਨੂੰ ਪਤਾ ਹਨੇਰਾ, ਥੋੜੀ ਪ੍ਰੋਪਰ ਵੀਡੀਓ ਪਾ ਦਾਂਗੇ ਆਪਾਂ।
ਹਾਂ
ਥਾਣ ਥੁਣ ਵੀ ਪੂਰਾ ਸਪੇਸ ਤੇ ਲੱਗਾ ਵਾ, ਕੋਈ ਲੱਤ ਛੱਡਣੀ ਕੋਈ ਕੁਛ ਨਹੀਂ, ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰਿਓ।
ਹੂੰ ਆ ਸਹੀ ਹੈ ਜੀ।
ਹਾਂ,
ਆਹ ਦੇਖੋ ਬਾਕੀ।
ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਹਾਂ, ਲਓ ਜੀ, ਬਾਕੀ ਦੁੱਧ ਵੀ ਚੰਗਾ ਵੀਹ ਕਿਲੋ ਹਾਜ਼ਰ ਹਨਾ।
ਹਾਂਜੀ ਵੀਰ ਜੀ, ਕੰਡੇ ਵਾਲਾ ਦੁੱਧ ਹੋਊਗਾ।
ਠੀਕ ਹੈ ਬਈ।
ਹਾਂ ਹਾਂਜੀ ਵੀਰ ਜੀ,
ਬਾਕੀ ਚੱਡਾ ਲੇਵਾ ਹੀ ਦੱਸਣ ਡਿਆ ਕਰਮਾਂ ਵਾਲੀ ਦਾ। ਤੇ ਇਹ ਨਿਸ਼ਾਨ ਕੀ ਮੁੱਲ ਦੀ ਆ?
ਮੁੱਲ ਜੇ ਤੇ ਹੁਣ ਪ੍ਰੂਫ ਵੀ ਹੈਗਾ ਵਾ, ਸਾਰਾ ਕੁਝ ਹੈਗਾ ਵਾ, ਪਰ ਸੱਠ ਪੈਂਹਠ ਕੁਛ ਨਹੀਂ ਕਰਨਾ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ ਹਾਂ ਹਾਂ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਭਰਾ। ਲਓ ਵੀ ਇਹ ਪਚਵੰਜਾ ਹਜ਼ਾਰ ਦੀ ਦੋਸਤੋ ਜਿਹੜੀ ਬਿਲਕੁਲ ਵੈੜ ਤੁਹਾਨੂੰ ਮਿਲ ਜੂਗੀ। ਯੈਸ ਨੋ ਜਿਹੜੀ ਪਚਵੰਜਾ ਹਜ਼ਾਰ ਦੀ।
ਤੇ ਹੋਰ ਕਰ ਦਈਏ ਮਾਨਦਾਨ, ਬਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਕਰਦੇ ਜਿੰਨਾ ਕਰਨਾ ਫਿਰ ਬਵੰਜਾ ਦੀ।
ਹਾਂਜੀ, ਇਹ ਚੋਂ ਛੋਟ ਹੀ ਹੋਣੀ ਬਸ, ਇਹ ਤੋਂ ਘੱਟ ਨਹੀਂ ਹੋਣੀ।
ਲਓ ਵੀ ਬਵੰਜਾ ਹਜ਼ਾਰ ਦੀ ਦੋਸਤੋ ਇਹ।
ਵੀਹ ਕਿਲੋ ਦੁੱਧ ਚਵਾ ਕੇ ਦੇਣਾ ਵੀਰ ਜੀ, ਭਾਵੇਂ ਦੋ ਡੰਗ ਚੋਲੇ ਭਾਵੇਂ ਚਾਰ ਡੰਗ ਚੋਲੇ।
ਠੀਕ ਹੈ, ਹਾਂ
WhatsApp ਤੇ ਵੀਡੀਓ ਆਪਾਂ ਜਿਹੜੇ ਵੀਰ ਭਰਾ ਸੌਦਾ ਉਸੇ ਵੇਲੇ ਭਾਵੇਂ ਉਦਾਂ ਹੀ ਵੀਰ ਭਰਾ ਕੋਈ ਮੰਗਾ ਸਕਦਾ ਤੇ ਪਾ ਦਾਂਗੇ।
ਬਿਲਕੁਲ।
ਹਾਂ,
ਲਓ ਵੀ ਠੀਕ ਹੈ। ਸੋ ਬਾਕੀ ਬਹੁਤ ਸੋਹਣਾ ਲੇਵਾ ਲੂਆ ਬੜਾ ਟਿਕਾਣੇ ਤੇ ਆ, ਠੀਕ ਆ ਜੀ। ਫਿਕਸ ਲੇਵਾ, ਕੰਪੈਕਟ ਅੱਡਰ ਤੇ ਕੱਦ ਵੱਡਾ ਇਸ ਵੈੜ ਦਾ, ਠੀਕ ਆ ਜੀ। ਦੂਰੋਂ ਨੇੜੋਂ ਕਿਸੇ ਨੇ ਵੀ ਤੁਰਨਾ। ਅਗਲੀ ਆਪਣੇ ਕੋਲ ਜਿਹੜੀ ਨਿਸ਼ਾਨ ਆਹ ਵੈੜ ਆ ਗਈ।
ਇਹ ਵੀ ਦੂਜਾ ਸੂਆ ਸੂਈ ਵੀਰ ਜੀ।
ਅੱਛਾ,
ਹਾਂ, ਤੀਜਾ ਦਿਨ ਸੂਈ ਨੂੰ ਮਗਰ ਵੱਛੀ, ਨਾੜੂ ਤੇ ਬੱਚੇ ਆ ਵੀਰ ਜੀ।
ਆਹ ਮਗਰ ਵੱਛੀ ਏ।
ਹਾਂਜੀ ਹਾਂਜੀ, ਨਾੜੂ ਵੀ ਨਾਲ ਹੈਗਾ ਜੋ।
ਅੱਜ ਤਿੰਨ ਦਿਨ ਹੋ ਗਏ ਫਿਰ ਹੈ। ਲਓ ਜੀ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂ,
ਅੱਜ ਤੀਜਾ ਦਿਨ ਆ ਤੇ ਦੂਜਾ ਸੂਆ। ਕਿੰਨਾ ਬੌਲਾ ਬੂਲਾ ਦੇ ਥੱਲੇ?
ਚੌਦਾਂ ਕਿਲੋ ਵੀਰ ਜੀ ਕੰਡੇ ਵਾਲਾ ਬੋਲਾ ਆਊਗਾ,
ਲਓ ਜੀ, ਚੌਦਾਂ ਕਿਲੋ ਬੌਲਾ ਆਇਆ। ਬਾਕੀ ਵੈੜ ਮੇਰੇ ਭਰਾ ਇੱਕ ਵਾਰੀ ਦੇਖਿਆ ਜੀ। ਨਿਸ਼ਾਨ ਥੋੜਾ ਲਾ ਕੇ ਰੱਖ ਲਈ, ਲਾਗੇ ਰੱਖ ਲਈ ਵੀਰੇ, ਲਾਗੇ ਰੱਖ ਲਈ।
ਸਤਾਰਾਂ ਅਠਾਰਾਂ ਕਿਲੋ ਦੁੱਧ ਵੀਰ ਜੀ ਰਮਾਨ ਨਾਲ ਭਰ ਦੂਗੀ।
ਇੱਥੋਂ ਦੋ ਕੁ ਵਾਰੀ ਘੁਮਾ ਕੇ ਦਿਖਾ ਦੇ।
ਇਸ ਵਕਤ ਚੌਦਾਂ ਕਿਲੋ।
ਚੌਦਾਂ ਕਿਲੋ ਵੀਰ ਜੀ ਕੰਡੇ ਵਾਲਾ ਹੋਊਗਾ, ਅੱਧਾ ਆਂਦੀ ਨਹੀਂ ਕੁਛ ਵੀ, ਠੰਡੀ ਠੰਡੀ ਪੂਰੀ ਆ।
ਹਾਂ, ਲਾ ਵੀ ਹੱਥ ਉੱਤ ਫੇਰ ਕੇ ਜਿਹੜਾ ਕਿਸਾਨ ਵੀਰੋ ਆਪਾਂ ਦਿਖਾ ਦਿੱਤਾ, ਠੀਕ ਆ ਜੀ।
ਹਾਂ
ਹੈ ਠੰਡੀ ਧੀਰੀ ਆ। ਨਿਸ਼ਾਨ ਇੱਕ ਵਾਰੀ ਹੋਰ ਲਾਗਿਓਂ ਤੋਰਦੇ ਵੀਰ।
ਆ ਜਾ ਪੁੱਤ, ਓਏ ਖਲੋਇਆ
ਸੋ ਥੋੜਾ ਪਸ਼ੂ ਡਰਦੇ ਆ ਜਦੋਂ ਕੋਈ ਆਪਾਂ ਫਿਲਹਾਲ ਜਦੋਂ ਐਂਟਰੀ ਕਰਦੇ ਆ ਜਾਂ ਵੈਸੇ ਪਸ਼ੂਆਂ 'ਚ ਕੋਈ ਅਣਜਾਣ ਬੰਦਾ ਜਾਂਦਾ, ਥੋੜਾ ਬਹੁਤਾ ਓਪਰੇ ਬੰਦੇ ਤੋਂ ਵੀ ਡਰਦੇ ਡੁੱਕਰਦੇ ਆ, ਠੀਕ ਆ।
ਪੌੜਾ ਮਾਰ ਦੂੰ ਪਰ।
ਉਸ ਤਰ੍ਹਾਂ ਕਰਮ ਵਾਲੀ ਥੱਲੇ ਦੁੱਧ ਚੌਦਾਂ ਪੰਦਰਾਂ ਕਿਲੋ ਹਾਜ਼ਰ ਹੈ ਅੱਜ, ਠੀਕ ਆ ਜੀ। ਤਿੰਨਾਂ ਚੌਂ ਦਿਨਾਂ ਦੀ ਇਹ ਬੌਲਾ ਹੀ ਮੰਨੋ ਤੁਸੀਂ ਅਜੇ, ਕਿਉਂ ਤੀਜਾ ਚੌਥਾ ਦਿਨ ਹੀ ਅੱਜ ਤੀਜਾ ਦਿਨ।
ਵੀਰ ਜੀ ਸਤਾਰਾਂ ਅਠਾਰਾਂ ਕਿਲੋ ਰਮਾਨ ਨਾਲ ਦੁੱਧ ਭਰ ਦੇਣਾ ਵਾ।
ਨਿਸ਼ਾਨ ਇੱਥੇ ਰੋਕ ਲਈ ਵੀਰੇ, ਆ ਬੱਚੇ ਤੇ ਰੋਕ ਲਾ ਮਾੜਾ ਜਿਹਾ, ਕੋਈ ਰੋਕ ਲਾ ਮਾੜਾ,
ਡਰਦੀ ਆ ਨਾ ਥੋੜੀ ਤੁਹਾਡੇ ਤੋਂ।
ਕੋਈ ਗੱਲ ਨਹੀਂ।
ਹਾਂ
ਨਹੀਂ ਬੈੜ ਚੰਗੀ ਹੈ, ਬਾਕੀ ਵੰਗਾ ਵੁੰਗਾ ਪਾ ਲਈਦਾ।
ਭਾਵੇਂ ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਉਹ ਆਪਣੀ ਮਰਜ਼ੀ ਵੀਰ ਜੀ।
ਠੀਕ ਆ ਵੀਰ।
ਹਾਂ ਮੁੱਲ ਹਾਂ ਨਾ ਬਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਪੂਰੇ ਪੰਜਾਹ ਦੀ ਦੇ ਦਾਂਗੇ, ਉਹਦਾ ਸੱਠ ਪਚਵੰਜਾ ਜੋ ਮਰਜ਼ੀ ਕਰੀਏ।
ਅੱਜ ਆ ਵੀ ਪੂਰੇ
ਹਾਂ ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੂਰੇ ਪੰਜਾਹ ਦੀ।
ਹਾਂਜੀ ਦੁੱਧ ਸਤਾਰਾਂ ਅਠਾਰਾਂ ਕਿਲੋ ਵੀਰ ਜੀ ਰਮਾਨ ਨਾਲ ਭਰ ਦੂਗੀ।
ਲਓ ਵੀ ਮੁੱਲ ਉਹਨੇ ਬੱਚੀ ਵੈੜ ਵੀ ਚੰਗੀ ਆ।
ਹਾਂ ਉਹ ਤਿੰਨ ਦਿਨ ਹੋਏ ਸੂਈ ਨੂੰ, ਮਗਰ ਵੱਛੀ ਇਹਦੇ ਵੀ, ਸੂਆ ਦੂਜਾ ਵਾ।
ਆ ਸੂਆ ਤੀਜਾ ਵੀ ਮਗਰ ਹਾਂ ਦੂਜਾ, ਤਿੰਨ ਦਿਨ ਹੋ ਗਏ ਆ।
ਹਾਂਜੀ ਤਿੰਨ ਦਿਨ ਹੋਏ ਸੂਈ ਨੂੰ, ਨਾੜੂ ਦੇ ਬੱਚਾ ਵੀ ਵੱਛੀ ਵੀਰ ਜੀ, ਆਵੇ ਨਾੜੂ ਦੇ ਨਾਲ ਹੀ ਆ।
ਲਓ ਜੀ ਮਗਰ ਇਹਦੇ ਬੱਚੀ ਆ, ਬਿਲਕੁਲ ਕਾਫੀ ਕਲਰ ਜਿਹਾ ਮਗਰ ਬੱਚਾ ਆ ਦੇਖੋ, ਠੀਕ ਆ ਜੀ। ਸੋ ਮਗਰ ਬੱਚੀ ਆ, ਕਿੰਨਾ ਬੋਲਾ ਦੱਸਿਆ ਫਿਰ?
ਸੋਲਾਂ ਕਿਲੋ ਵੀਰ ਜੀ।
ਸੋਲਾਂ ਕਿਲੋ। ਲਓ ਜੀ ਸੋਲਾਂ ਕਿਲੋ ਬੋਲਾ ਹੈ, ਠੀਕ ਆ ਜੀ। ਸੋ ਕ੍ਰੋਸ ਇੱਕ ਵਾਰੀ ਨਿਸ਼ਾਨ ਤੇ ਰੋਕ ਲਾ। ਸੋ ਹਾਈਟ ਕੱਦ ਇਸ ਵੈੜ ਦਾ ਆਪਾਂ ਤੁਹਾਨੂੰ ਨੋਟ ਕਰਾ ਦਈਏ ਵੀ ਫੁੱਲ ਹੀ ਵੱਡੀ ਹਾਈਟ ਕੱਦ ਦੇ ਵਿੱਚ ਆ। ਸੋਲਾਂ ਕਿਲੋ ਦੋਸਤੋ ਇਸ ਵਕਤ ਬੌਲਾ, ਅੱਜ ਤਿੰਨਾਂ ਦਿਨਾਂ ਦੀ ਸੂਈ ਆ, ਵੱਛੀ ਇਹਦੇ ਮਗਰ ਵੀ ਵੱਛੀ ਆ। ਹੁਣ ਤੱਕ ਆਪਾਂ ਜਿਹੜੀਆਂ ਦੋ ਵੈੜਾਂ ਤੁਹਾਨੂੰ ਦਿਖਾਈਆਂ, ਦੋ ਮਗਰ ਹੀ ਵੱਛੀਆਂ ਨੇ।
ਬਾਕੀ ਆਂਦੀ ਨਹੀਂ ਵੀਰ ਜੀ, ਠੰਡੀ ਠੁੰਡੀ ਸੀਲ ਸੂਲ ਪੂਰੀ ਆ।
ਹਾਂ
ਹਾਂ
ਲਓ ਜੀ ਹਾਈਟ ਕੱਦ ਫੁੱਲ ਬੜਾ ਫੁੱਲ ਹੀ ਵੱਡਾ, ਠੀਕ ਆ। ਵੱਛੀ ਮਗਰ ਕਿੰਨਾ ਬੌਲਾ? ਤੇਰਾਂ ਕਿ ਬਾਰਾਂ?
ਨਹੀਂ ਸੋਲਾਂ ਕਿਲੋ ਵੀਰ ਜੀ ਇਹਦੇ ਥੱਲੇ।
ਸੋਲਾਂ ਕਿਲੋ, ਬਾਕੀ ਬੌਲਾ ਚੰਗਾ ਹਨਾ।
ਹਾਂਜੀ ਹਾਂਜੀ
ਲਓ ਜੀ ਤਿੰਨਾਂ ਦਿਨਾਂ ਦੀ ਸੂਈ ਥੱਲੇ ਸੋਲਾਂ ਕਿਲੋ ਬੌਲਾ ਇਸ ਵਕਤ ਹਾਜ਼ਰ ਆ, ਠੀਕ ਆ। ਲਓ ਜੀ
ਬਾਕੀ ਚਵਾਈ ਚੂਈ ਐ ਚੰਗੀ ਲੱਗੀ ਵੀਰ ਜੀ।
ਨਹੀਂ ਬੈੜ ਚੰਗੀ ਆ ਵੀਰ। ਸੋ ਮਗਰ ਵੀ ਵੱਛੀ ਆ, ਠੀਕ ਆ ਜੀ। ਕੱਦ ਹਾਈਟ ਪੂਰਾ ਵੱਡਾ। ਤੇ ਮੁੱਲ ਪੁੱਛ ਲਾਂਗੇ ਨਿਸ਼ਾਨ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਸੱਠ ਪਚਵੰਜਾ ਕੁਛ ਨਹੀਂ ਕਰਨਾ, ਇਹ ਵੀ ਪੂਰੇ ਪੰਜਾਹ ਹਜ਼ਾਰ ਦੀ ਵੀਰ ਜੀ ਦੇਣੀ ਆ।
ਹਾਂ ਅੱਜ ਤੋਹਫੇ ਦੇਣ ਡਿਆ ਫਿਰ ਦੀਵਾਲੀ ਤੇ।
ਅੱਜ ਤੋਹਫੇ ਵੀਰ ਜੀ ਦੀਵਾਲੀ ਕਰਕੇ ਉੱਡਣ ਵਾਲਾ ਕੰਮ ਕਰਨਾ, ਮੇਲਾ ਲਾਤਾ ਬਸ। ਦੁੱਧ ਦੋ ਡੰਗ ਚੋਲੇ ਚਾਰ ਡੰਗ ਚੋਲੇ ਵੀਰ ਜੀ, ਤਸੱਲੀ ਕਰਾ ਕੇ ਦਵਾਂਗੇ।
ਠੀਕ ਹੈ ਭਰਾ, ਠੀਕ ਹੈ ਵੀਰੇ।
ਹਾਂਜੀ ਇਹੋ ਮਾਲੇ ਵੀਰ ਜੀ, ਤਿੰਨ ਵੈੜਾਂ ਦੇ ਇੱਕ ਝੋਟੀ,
ਤੇ ਇਹੋ ਮਾਲ ਸੀ ਅੱਜ, ਬਾਕੀ ਚਲੋ ਸਾਰੇ ਸਾਫ ਸੁਥਰੇ ਪਸ਼ੂ ਆ, ਠੀਕ ਆ ਜੀ। ਤਿੰਨ ਵੈੜਾਂ ਤੁਹਾਨੂੰ ਦਿਖਾਈਆਂ ਨੇ, ਥੋੜਾ ਜਿਹਾ ਹਨੇਰਾ ਹੋਣ ਕਰਕੇ ਮੇਰਾ ਭਰਾ ਇੱਕ ਵਾਰੀ ਦੋ ਵਾਰੀ ਅੱਗੇ ਪਿੱਛੇ ਕਰਕੇ ਵੀਡੀਓ ਤਸੱਲੀ ਨਾਲ ਦੇਖ ਲਿਆ ਜੀ।
ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰ ਲੇ।
ਹਾਂ ਸੋ ਝੋਟੀ ਵੀ ਬਹੁਤ ਚੰਗੀ ਆ, ਸਵਾ ਲੱਖ ਦੀ ਝੋਟੀ ਮਿਲ ਜੂਗੀ ਅੱਜ, ਗਿਆਰਾਂ ਬਾਰਾਂ ਕਿਲੋ ਦੁੱਧ ਇਹ ਝੋਟੀ ਥੱਲੇ ਹਾਜ਼ਰ ਆ ਮੌਕੇ ਤੇ, ਠੀਕ ਆ ਜੀ।
ਹਾਂ
ਸੋ ਬਾਕੀ ਕਰੋ ਕੰਟੈਕਟ, ਨੰਬਰ ਨਿਸ਼ਾਨ ਇੱਕ ਵਾਰੀ ਆਪਣੇ ਘਰ ਦੇ ਸਾਂਝੇ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਠੀਕ ਹੈ ਭਰਾ।
ਹਾਂਜੀ ਵੀਰ ਜੀ।
ਲਓ ਵੀ ਇਹ ਨੰਬਰਾਂ ਤੇ ਦੋਸਤੋ ਕਰੋ ਕਾਲ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਤਿੰਨ ਚਾਰ ਨਗ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ। ਧੰਨਵਾਦ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਤੇ।